ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਮੋਰਚਿਆਂ ਵੱਲੋਂ ਜਿਹੜਾ ਅੰਦੋਲਨ ਚੱਲ ਰਿਹਾ ਹੈਗਾ ਵਾ, ਮੈਂ ਅੱਜ ਖਨੌਰੀ ਬਾਰਡਰ ਤੇ ਪਹੁੰਚਿਆ। ਮੇਰੇ ਨਾਲ ਸੁਖਜੀਤ ਸਿੰਘ ਜੀ ਹਰਦੋ ਝੰਡੇ, ਜਿਨ੍ਹਾਂ ਦਾ ਮਰਨ ਵਰਤ ਚੌਥੇ ਦਿਨ ਵਿੱਚ ਜਾਰੀ ਹੈ। ਤੁਹਾਨੂੰ ਪਤਾ ਵਾ, ਕਈ ਕੇਂਦਰ ਦੇ ਏਜੰਟ ਜਿਹੜੇ ਆ ਇਲਜ਼ਾਮ ਲਾਉਂਦੇ ਹੈਗੇ ਆ ਵੀ ਕਿਸਾਨ ਜਿਹੜੇ ਆਗੂ ਨੇ ਉਹਨਾਂ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ। ਦੇਖੋ, ਪੁਰਅਮਨ ਢੰਗ ਨਾਲ ਅੰਦੋਲਨ ਕਰਨ ਦਾ ਹੱਕ ਸਾਰਿਆਂ ਨੂੰ ਆ, ਸਾਨੂੰ ਸੰਵਿਧਾਨਕ ਹੱਕ ਹੈਗਾ। ਔਰ ਇੱਥੇ ਲਗਭਗ 9 ਮਹੀਨੇ, 9.5 ਮਹੀਨੇ ਹੋ ਗਏ, ਕੋਈ ਲਾਅ ਐਂਡ ਆਰਡਰ the position, ਚਾਹੇ ਸ਼ੰਭੂ ਹੋਵੇ, ਖਨੌਰੀ ਹੋਵੇ, ਰਤਨਪੁਰਾ ਹੋਵੇ, ਉਹਦੇ ਤੇ ਕ੍ਰੀਏਟ ਨਹੀਂ ਹੋਈ ਹੋਏਗੀ। ਜਿਹੜੀ ਪੰਜਾਬ ਸਰਕਾਰ ਨੇ ਹਰਕਤ ਕੀਤੀ ਆ ਵੀ ਲਾਅ ਐਂਡ ਆਰਡਰ ਨੂੰ ਹੱਥ ਕੌਣ ਪਾਉਂਦਾ, ਰਾਤ ਦੇ 2:30 ਵਜੇ ਆ ਕੇ ਕਿਸੇ ਜਿਹੜਾ ਉਹਨਾਂ ਮੁਤਾਬਕ ਉਹਦਾ ਸਿਹਤ ਕਰਕੇ ਮਰੀਜ਼ ਨੂੰ ਉਹਦਾ ਆਸ਼ਿਆਨਾ ਤੋੜ ਕੇ ਉਹਨੂੰ ਚੱਪਲਾਂ ਨਾ ਪਾਉਣ ਦੇਣੀਆਂ, ਉਹਨੂੰ ਕੱਪੜੇ ਨਾ ਪਾਉਣ ਦੇਣੇ, ਪੱਗ ਵੀ ਨਾ ਬੰਨ੍ਹਣ ਦੇਣੀ ਤੇ ਚੁੱਕ ਕੇ ਰਾਤੋਂ ਰਾਤ ਲੈ ਜਾਣਾ, ਇਹ ਅਮਨ ਕਾਨੂੰਨ ਵਾਸਤੇ ਖਤਰਾ ਨਹੀਂ? ਔਰ ਫਿਰ ਜਿੱਥੇ ਦਾਖਲ ਕਰਾਇਆ ਉਹਦੇ ਪਰਿਵਾਰ ਦੇ ਜੀਆਂ ਨੂੰ, ਜਥੇਬੰਦੀ ਦੇ ਲੋਕਾਂ ਨੂੰ, ਇੱਥੋਂ ਤੱਕ ਮੀਡੀਆ ਨੂੰ, ਕਿਸੇ ਨੂੰ ਵੀ ਨਾ ਮਿਲਣ ਦੇਣਾ, ਇਹ ਕਿਸੇ ਮਨੁੱਖ ਦੇ ਮਾਨਵ ਅਧਿਕਾਰਾਂ ਦੀ ਉਲੰਘਣਾ ਨਹੀਂ ਹੈ? ਅਸੀਂ ਕਹਿੰਦੇ ਚਾਹੇ delhi ਦੇ ਹਾਕਮ ਹੋਣ ਚਾਹੇ ਪੰਜਾਬ ਦੇ, ਇਹ ਦੇਸ਼ ਦੇ ਅਮਨ ਕਾਨੂੰਨ ਨੂੰ ਅੱਗ ਲਾ ਰਹੇ ਆ। ਜਿਹੜੇ ਰੋਜ਼ ਦੇ ਰੋਜ਼ ਜਿਹੜੀਆਂ ਭਾਰਤ ਵਿੱਚ ਘੱਟ ਗਿਣਤੀਆਂ ਨੇ, ਉਹਨਾਂ ਦੇ ਜਿਹੜੇ ਧਾਰਮਿਕ ਸਥਲ ਆ, ਉਹਨਾਂ ਦੀਆਂ ਇਨਕੁਆਇਰੀਆਂ ਕਰਕੇ ਢਾਉਣ ਵਾਲੇ ਪਾਸੇ ਜਾ ਕੇ ਜਿਵੇਂ ਅੱਗ ਮਚਾਈ ਹੋਈ ਆ ਦੇਸ਼ 'ਚ, ਜਿਵੇਂ ਮਨੀਪੁਰ ਨੂੰ ਅੱਗ ਲੱਗੀ, ਹੁਣ ਐਂ ਲੱਗਦਾ ਸਾਰੇ ਦੇਸ਼ ਨੂੰ ਲੱਗੂ, ਜਿਵੇਂ ਹੁਣ ਰਾਜਸਥਾਨ 'ਚ ਅੱਗ ਲਾਉਣ ਦੀ ਤਿਆਰੀ ਹੋ ਰਹੀ ਹੈਗੀ ਆ। ਤਾਂ ਇਸ ਕਰਕੇ ਭਾਰਤੀ ਹਾਕਮਾਂ ਨੇ ਜਿਹੜੀਆਂ ਉਹਨਾਂ ਨੀਤੀਆਂ ਲੈ ਕੇ ਆਂਦੀਆਂ ਨੇ, ਉਹਦੇ ਨਾਲ ਪੂਰਾ ਦੇਸ਼ ਦਾ ਕਿਸਾਨ ਮਜ਼ਦੂਰ ਤਬਾਹ ਹੋਇਆ। ਔਰ ਜਿਵੇਂ ਜਿਹੜੀ ਰਿਪੋਰਟ ਸਬਮਿਟ ਕੀਤੀ ਹੈ ਸੁਪਰੀਮ ਕੋਰਟ ਦੇ ਵਿੱਚ, ਜਿਹੜੀ ਕਮੇਟੀ ਬਣੀ ਸੀ ਇਹਨਾਂ ਦੋਨਾਂ ਮੋਰਚਿਆਂ ਤੇ, ਉਹਨੇ ਕਿਹਾ ਵੀ 1996 ਤੋਂ ਲੈ ਕੇ ਅੱਜ ਤੱਕ 4 ਲੱਖ ਕਿਸਾਨ ਤੇ ਖੇਤ ਮਜ਼ਦੂਰ ਖੁਦਕੁਸ਼ੀਆਂ ਕਰ ਗਏ। ਇਹਦੇ ਬਾਰੇ ਕੀ ਕਹਿਣਗੇ ਸਾਡੇ ਹਾਕਮ ਵੀ ਅਮਨ ਕਾਨੂੰਨ ਨੂੰ ਇਹ ਖਤਰਾ ਹੈ ਕਿ ਨਹੀਂ ਹੈ? ਔਰ ਦੇਖੋ, ਡਬਲ ਇੰਜਨ ਵਾਲੀ ਸਰਕਾਰ ਹਰਿਆਣੇ ਦੀ, ਉਹਨਾਂ ਦੇ ਸਿਰ 76,000 ਕਰੋੜ ਰੁਪਈਆ ਕਰਜ਼ਾ, ਪੰਜਾਬ ਦੇ ਸਿਰ 73,000 ਕਰੋੜ ਰੁਪਈਆ ਦਾ ਰਿਪੋਰਟ ਦੱਸ ਰਹੀ ਆ। ਔਰ ਇਹ ਵੀ ਦੱਸ ਰਹੀ ਆ ਵੀ ਸਾਡੇ ਲਾਗਤ ਖਰਚੇ ਬਹੁਤ ਜ਼ਿਆਦਾ ਨੇ ਔਰ ਸਾਨੂੰ ਕਦੀ ਲਾਗਤਾਂ ਅਨੁਸਾਰ ਫਸਲ ਦਾ ਭਾਅ ਨਹੀਂ ਦਿੱਤਾ ਗਿਆ, ਇਸ ਕਰਕੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾ ਕੇ ਦਿਓ। ਫਿਰ ਸਾਡੀਆਂ ਮੰਗਾਂ ਕਿਵੇਂ ਗਲਤ ਹੋ ਗਈਆਂ? ਤੋਂ ਕੇਂਦਰ 18 ਫਰਵਰੀ ਤੋਂ ਬਾਅਦ ਕੋਈ ਗੱਲ ਨਹੀਂ ਕੀਤੀ। ਇਸ ਕਰਕੇ ਮਜਬੂਰਨ ਇਹ ਸਾਰਾ ਕੁਝ ਦੇਖਦਿਆਂ ਹੋਇਆਂ ਮਰਨ ਵਰਤ ਦਾ ਫੈਸਲਾ ਕੀਤਾ ਗਿਆ। ਔਰ ਜੇ ਸਰਕਾਰ, ਅੱਜ ਚੌਥਾ ਦਿਨ ਹੋ ਗਿਆ, 6 ਦਿਨ ਉਹਦੇ ਕੋਲ ਹੋਰ ਬਚੇ ਆ, ਜੇ ਕੇਂਦਰ ਗੱਲਬਾਤ ਨਹੀਂ ਕਰਦਾ ਤਾਂ ਫਿਰ 6 ਤੋਂ ਸ਼ੰਭੂ ਮੋਰਚੇ ਤੋਂ ਵੀ ਜਥੇ ਜਿਹੜੇ ਆ, ਉਹ ਜਥਿਆਂ ਦੇ ਰੂਪ ਵਿੱਚ delhi ਨੂੰ ਕੂਚ ਕਰਾਂਗੇ। ਔਰ ਜਿਹੜਾ ਐਲਾਨ ਕੀਤਾ ਅਸੀਂ ਵੀ ਭਗਵੰਤ ਮਾਨ ਦੀ ਰਿਹਾਇਸ਼ ਦਾ ਜਿਹੜਾ ਘਿਰਾਓ ਆ 1 ਦਸੰਬਰ ਨੂੰ ਹੋਊਗਾ। ਹੁਣ ਸੁਖਜੀਤ ਸਿੰਘ ਹਰਦੋ ਝੰਡੇ ਵੀ ਤੁਹਾਡੇ ਨਾਲ ਗੱਲ ਕਰ ਲੈਣਗੇ।
ਮੈਂ ਸੁਖਜੀਤ ਸਿੰਘ ਹਰਦੋ ਝੰਡੇ। ਮੈਂ ਆਪਣੇ ਕਿਸਾਨਾਂ ਔਰ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਪਿਛਲੇ 4 ਦਿਨ ਤੋਂ ਮਰਨ ਵਰਤ ਤੇ ਬੈਠਾ ਹੋਇਆ ਔਰ ਬਿਲਕੁਲ ਚੜ੍ਹਦੀ ਕਲਾ 'ਚ ਹਾਂ ਔਰ ਮੇਰੇ ਸਵਾਸਾਂ ਦੇ ਆਖਰੀ ਸਵਾਸ ਤੱਕ ਮੈਂ ਲੜਾਈ ਲੜਦਾ ਰਹੂੰਗਾ। ਔਰ ਮੈਂ ਪੰਜਾਬ ਦੇ, ਹਿੰਦੁਸਤਾਨ ਦੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹ ਅੰਦੋਲਨ ਜਿਹੜਾ ਵਾ ਤੁਹਾਡੇ ਸਾਰਿਆਂ ਦੀਆਂ ਮੰਗਾਂ, ਹੱਕੀ ਮੰਗਾਂ ਵਾਸਤੇ ਲੜਿਆ ਜਾ ਰਿਹਾ। ਸੋ ਸਾਰੇ ਜਿਹੜੇ ਆ ਇਸ ਵਿੱਚ ਵੱਧ ਚੜ੍ਹ ਕੇ ਸ਼ਾਮਲ ਹੋਵੋ ਤਾਂ ਕਿ ਸਰਕਾਰ ਨੂੰ ਜਿਹੜਾ ਵਾ ਝੁਕਾਇਆ ਜਾ ਸਕੇ ਔਰ ਆਪਣੀਆਂ ਮੰਗਾਂ ਜਿਹੜੀਆਂ ਮਨਾਈਆਂ ਜਾ ਸਕਣ।
ਇੱਕ ਮਿੰਟ ਦੀ।
ਤੂੰ ਦੋਹਰੇ ਕਰ ਲੈ, ਉਹਨੂੰ ਕੱਟ ਕੇ ਇਸ਼ਾਰਾ ਕਰ ਦੇ ਮੈਨੂੰ। मैं सरवण सिंह पंधेर दोनों मोर्चों का कोऑर्डिनेटर बोल रहा हूँ। इस समय हम लोग खनौरी बॉर्डर पर बैठे हैं। 4 दिन हो गए आमरण अनशन को। सरदार सुखजीत सिंह हरदो झंडा मेरे पास बैठे हुए हैं। ये आंदोलन को लगभग 251 दिन, 290 91 दिन हो गए चलते हुए और ये आंदोलन लगातार तेज हो रहा है। जब हम अर्ली मॉर्निंग यहाँ पहुँचे हैं, हज़ारों किसान मजदूर माएँ बहनें इस मोर्चे में डटे हुए हैं और जो 12 मांगे केंद्र के साथ है उनके खिलाफ आंदोलन लगातार चल रहा है। जहाँ तक पंजाब सरकार का सवाल है, इन्होंने केंद्र के साथ मिलकर जिस तरह से जगजीत सिंह डल्लेवाल जी को यहाँ पर उठाया और जिस तरह से लुधियाना के एक हॉस्पिटल में बंदी बनाकर रखा गया है, ये गैरमानवीय तरीका है। किसी भी लीडर को मिलने नहीं दिया जा रहा, किसी से बातचीत नहीं करवाई जा रही है। जो पंजाब सरकार ने निर्णय लिया था हमारा आंदोलन फेल करने का, वो फेल नहीं कर सके यार। हमारा आंदोलन लगातार जारी है और 6 को जो हमने दिल्ली कूच जत्थों के रूप में करना, उनकी भी तैयारियां पूरी जंगी पद्धर पर पंजाब में चल रही हैं। जिस तरह से आपने देखा कल अमृतसर का बड़ा इकट्ठ था, अभी आधे जिले का था, तो आगे की बात आपके साथ हरदो झंडे भी रख लेंगे।
ਹਿੰਦੀ।
हाँ।
नमस्कार जी, मैं सुखजीत सिंह हरदो झंडे। सरदार जगजीत सिंह डल्लेवाल जी को जिस तरीके से मोर्चे से उठा के डीएमसी में एडमिट करवाया गया, बंदी बनाया गया और उनको बोला चेकअप के नाम पे, तो सरकार की एक मंशा थी कि इस मोर्चे को डल्लेवाल के गिरफ्तारी के बाद हम इसको फेल कर देंगे। तो उनके पूरे मंसूबे को फेल करते हुए मोर्चों ने फैसला किया और मैं आज चौथे दिन अमर अनशन में बैठा हूँ, बिल्कुल चढ़ती कला में हूँ और जब तक हमारी मांगें नहीं मानी जाएंगी तब तक ये आंदोलन जारी रहेगा।